ਬਾਕੀ ਛੱਡੋ, ਦ੍ਰਿਸ਼ ਦੱਸੋ। ਪੰਜਾਬ ਦੇ ਵਾਂਗੂ ਇੱਥੇ ਵੀ ਟਿੱਬੇ ਰੇਤ ਪੂਰੀ ਆ। ਮੈਂ Perth Australia ਦੀ ਗੱਲ ਕਰ ਰਿਹਾ। ਆਹ ਦੇਖੋ, ਉਸ ਤਰ੍ਹਾਂ ਹੀ ਬੂਝੇ ਆ, ਉਸ ਤਰ੍ਹਾਂ ਹੀ ਸਾਰਾ ਕੁਛ ਆ। ਦੇਖੋ, ਜਿੱਥੇ ਇਮਾਨਦਾਰੀ ਹੈ ਜਿਨ੍ਹਾਂ ਮੁਲਕਾਂ ਦੇ ਵਿੱਚ, ਉੱਥੇ ਸਾਰਾ ਕੁਛ ਬਣ ਜਾਂਦਾ। ਇਹਨਾਂ ਟਿੱਬਿਆਂ ਨੂੰ, ਬਿਲਕੁਲ ਰੇਤਲੀ ਜ਼ਮੀਨ ਆ, ਪਥਰੀਲੀ ਜ਼ਮੀਨ ਆ, ਇਹਨੂੰ ਕੱਟ ਕੇ ਸਾਫ਼ ਕਰਕੇ ਆਹ ਦੇਖ ਲਓ ਕਿੰਨੀ ਸੋਹਣੀ ਲੇਕ ਬਣਾ ਤੀ ਆ। ਲੋਕਾਂ ਦੇ ਦੌੜਨ ਭੱਜਣ ਲਈ ਟਰੈਕ ਬਣਾ ਤੇ ਆ। ਇੱਥੇ ਬਿਮਾਰ ਬੰਦਾ ਵੀ ਆ ਕੇ ਠੀਕ ਹੋ ਜਾਂਦਾ ਬਈ। ਤੁਸੀਂ ਦ੍ਰਿਸ਼ ਦੇਖੋ, ਦੱਸਿਓ ਜ਼ਰੂਰ। ਬਿਲਕੁਲ ਰੇਤਲੀ ਜ਼ਮੀਨ ਆ, ਪੱਥਰ ਸਾਰਾ ਕੁਛ ਉੱਦਾਂ ਹੀ। ਦੇਖੋ, ਜਿੱਥੇ ਇਮਾਨਦਾਰੀ ਹੈ ਜਿਨ੍ਹਾਂ ਮੁਲਕਾਂ ਨੇ, ਉਹਨਾਂ ਨੇ ਸਾਰਾ ਕੁਛ ਹੀ ਬਣਾ ਲੈਣਾ। ਆਹ ਦੇਖੋ, ਆਸਟ੍ਰੇਲੀਆ ਦੇ ਨੌਜਵਾਨ ਕੋਈ ਦੌੜ ਰਿਹਾ, ਇੱਧਰ ਕਿਸ਼ਤੀਆਂ ਦੇ ਮੁਕਾਬਲੇ ਚੱਲ ਰਹੇ ਅੱਜ ਵੱਡੀ ਪੱਧਰ ਤੇ। ਆਹ ਦੇਖੋ, ਸਲਾਮ ਇਸ ਕੰਟਰੀ ਨੂੰ ਤੇ ਸਲਾਮ ਇਹਨਾਂ ਲੋਕਾਂ ਨੂੰ, ਸਲਾਮ ਇਸ ਸਿਸਟਮ ਨੂੰ। Thank you video watch ਕਰਨ ਲਈ।